ਆਪਾਂ ਆਮ ਤੌਰ ਤੇ ਸਾਰਿਆਂ ਨੂੰ ਤਲਵਾਰ ਕਹਿ ਦਿੰਦੇ ਆ, ਪਰ ਸਾਰੀਆਂ ਤਲਵਾਰਾਂ ਨਹੀਂ ਹੁੰਦੀਆਂ। ਨਹੀਂ ਤਾਂ ਪੰਜਾਬ 'ਚ ਆਮ ਤੌਰ ਤੇ ਦੇਖਿਆ, ਜਿਹੜਾ ਹਥਿਆਰ ਫੜਿਆ ਹੋਵੇ, ਵੱਡਾ ਹਥਿਆਰ ਹੈ, ਤਾਂ ਇਹਨੂੰ ਤਲਵਾਰ ਕਹਿ ਦੂਗੇ ਕਿ ਤਲਵਾਰ ਹੈ। ਤਲਵਾਰ ਦਾ ਇੱਕ ਮਕਸਦ ਸੀ, ਉਹਦਾ ਇੱਕ ਵਰਕਿੰਗ ਸੀ, ਜਿਹਦੇ ਨਾਲ ਉਹਦਾ ਨਾਂ ਤਲਵਾਰ ਪਿਆ, ਵੀ ਤਲ ਤੇ ਪਈ ਚੀਜ਼ ਤੇ ਵਾਰ ਕਰ ਸਕੇ ਜਿਹੜਾ। ਜ਼ਮੀਨ ਤੇ ਪਈ ਚੀਜ਼ ਨੂੰ ਵੀ ਕੱਟ ਸਕੇ, ਤਲ ਤੇ ਵਾਰ ਕਰ ਸਕੇ। ਅੱਛਾ। ਉਹਨੂੰ ਤਲਵਾਰ ਕਹਿੰਦੇ ਆ। ਉਹਦਾ ਐਂਗਲ ਉਸ ਹਿਸਾਬ ਨਾਲ ਬਣਾਇਆ ਜਾਂਦਾ ਸੀ ਕਿ ਜਿਹੜਾ ਬਲੇਡ ਦਾ ਐਂਗਲ ਆ, ਉਹ ਸਿੱਧਾ ਜਾ ਕੇ ਐਂਡ 'ਚ ਬੈਂਡ ਹੋਇਆ ਹੁੰਦਾ ਸੀ, ਤਾਂ ਕਿ ਉਹ ਥੱਲੇ ਪਈ ਚੀਜ਼ ਨੂੰ ਵੀ ਕੱਟ ਸਕੇ।
ਜਿਵੇਂ ਆਹ ਕੈਟਾਗਰੀ ਹੈ ਨਾ?
ਹਾਂਜੀ, ਇਹ ਤਲਵਾਰ ਨਹੀਂ ਹੈ, ਇਹਨੂੰ ਸਾਰੇ ਤਲਵਾਰ ਹੀ ਕਹਿੰਦੇ ਆ। ਅੱਛਾ। ਇਹ ਤੇਗਾ ਹੈ।
ਇਹ ਤੇਗਾ।
ਇਹਦੀ ਕਿਸਮ ਅਲੱਗ ਹੈ, ਇਹਦਾ ਗੋਲ ਬਲੇਡ ਜਾ ਕੇ ਅੱਗੋਂ ਇਹਦਾ ਫਲ ਜਿਹੜਾ ਚੌੜਾ ਹੋ ਜਾਊਗਾ। ਇਹ ਤੇਗਾ, ਇਹ ਤੇਗ ਨਹੀਂ ਹੈ, ਤੇਗਾ। ਪਿੱਛੋਂ ਜੜ੍ਹ ਚੋਂ ਇਹ ਛੋਟਾ ਹੁੰਦਾ ਫਲ, ਵੱਡਾ ਅੱਗੇ ਜਾਂਦੇ ਜਾਂਦੇ ਵੱਡਾ ਫੈਲ ਜਾਂਦਾ। ਇਹ ਜਿਹੜਾ ਤੇਗਾ, ਇਹ ਸਿੱਖ ਪੀਰੀਅਡ ਦਾ। ਜੀ। ਇਹ 300 ਸਾਲ ਪੁਰਾਣਾ, ਉੱਤੇ ਸਾਰਾ ਚਾਂਦੀ ਦਾ ਕੰਮ ਕੀਤਾ ਹੋਇਆ ਇੱਥੇ। ਜੀ। ਤੇ ਇਹਦਾ ਫਲ ਜਿਹੜਾ ਵਾ, ਬਲੇਡ, ਇਹ ਫੌਲਾਦੀ ਹੈ।
ਫੌਲਾਦੀ।
ਤੇ ਇਹਦੀ ਗ੍ਰਿਪ ਜਿਹੜੀ ਹੈ, ਪਿੱਛੇ ਸੁਮ ਹੈ, ਟੇਢੀ ਸੁਮ ਜਿਹੜੀ ਸਿੱਖਾਂ ਦੀ ਹੈ। ਤੇ ਇਹ ਤੇਗਾ ਜਿਹਦਾ ਅੱਗੋਂ ਬਲੇਡ ਚੌੜਾ।
ਤੇ ਕਿਰਪਾਨ ਕਿਹੜੀ ਆ ਫਿਰ?
ਹਾਂਜੀ, ਉਹ ਵੀ ਜਾਣਦੇ ਆਪਾਂ। ਜੀ। ਇੱਥੋਂ ਆਪਾਂ, ਇਹ ਛੋਟੀ ਕਿਰਪਾਨ ਹੈ ਜਿਵੇਂ। ਜੀ। ਕਿਰਪਾਨ ਅਸਲ ਦੇ ਵਿੱਚ ਕਨਸੈਪਟ ਦਿੱਤਾ ਗਿਆ ਸੀ, ਕਿਰਪਾਨ ਜਿਹੜੀ ਅਸੀਂ ਗਾਤਰੇ 'ਚ ਪਾਉਂਦੇ ਹਾਂ, ਉਹਨੂੰ ਕਿਰਪਾਨ ਕਹਿੰਦੇ ਸੀ। ਕਿਰਪਾ ਜਮਾ ਆਨ, ਦੋ ਲਫ਼ਜ਼ ਜੋੜ ਕੇ ਕਿਰਪਾਨ ਬਣਦਾ। ਵੀ ਇਹਦਾ ਯੂਜ਼ ਉਦੋਂ ਕੀਤਾ ਜਾਊਗਾ ਜਦੋਂ ਕਿਸੇ ਤੇ ਜ਼ੁਲਮ ਹੋ ਰਿਹਾ, ਉੱਤੇ ਕਿਰਪਾ ਕਰਨੀ ਹੈ, ਜਾਂ ਆਪਣੀ ਆਨ ਦਾ ਜਦੋਂ ਮਸਲਾ ਬਣ ਜਾਏ, ਜਦੋਂ ਆਪਣੀ ਇੱਜ਼ਤ ਤੇ ਸਵਾਲ ਬਣ ਜਾਏ, ਉਦੋਂ ਕੱਢੀ ਜਾ ਸਕਦੀ ਹੈ। ਅਦਰਵਾਈਜ਼ ਇਹ ਨਹੀਂ ਕਿ ਤੁਸੀਂ ਕਿਸੇ ਕੋਲੋਂ ਪੈਸੇ ਲੈਣੇ ਤੇ ਉਹਨੂੰ ਕਿਰਪਾਨ ਕੱਢ ਕੇ ਮਾਰ ਕਿਰਪਾਨ ਦਾ ਇੱਦਾਂ ਮਕਸਦ ਨਹੀਂ।
ਹਵਾ ਮਾਰੀ ਜਾਓ।
ਕਿਰਪਾਨ ਸਿਰਫ ਦੋ ਕੰਮਾਂ ਲਈ ਗੁਰੂ ਸਾਹਿਬ ਨੇ, ਕਿਰਪਾ ਕਰਨ ਲਈ ਤੇ ਆਪਣੀ ਆਨ ਲਈ ਤਾਂ ਬਖਸ਼ੀ ਵੀ ਸਿਰਫ ਦੋ ਮੌਕਿਆਂ ਤੇ ਕੱਢੀ ਜਾ ਸਕਦੀ। ਇਹ ਨਹੀਂ ਵੀ ਅਸੀਂ ਕਿਸੇ ਨਾਲ ਕੋਈ ਨਿੱਜੀ ਲੈਣ ਦੇਣਾ ਤੇ ਉੱਥੇ ਕਿਰਪਾਨ ਕੱਢ ਕੇ ਮਾਰ ਦਈਏ। ਜੀ। ਕਿਰਪਾਨ ਇੱਕ ਬਹੁਤ ਰਿਸਪੈਕਟਡ ਵਰਡ ਹੈ। ਕਿਰਪਾ ਕਰਨੀ ਹੈ ਤਾਂ ਕੱਢੋ। ਜੀ। ਆਨ ਦਾ ਜਦੋਂ ਮਸਲਾ ਬਣ ਜਾਏ ਤਾਂ ਕੱਢੀ ਜਾ ਸਕਦੀ। ਜੀ। ਇਹ ਭੁਝੰਗੀਆਂ ਦੀ ਕਿਰਪਾਨ ਹੈ, ਛੋਟੇ ਸਾਈਜ਼ ਦੀ।
ਜੀ, ਬਿਲਕੁਲ।
ਉਸ ਤੋਂ ਅੱਗੇ ਸ਼ਸਤਰ ਆਉਂਦਾ ਜੀ। ਇਹਦਾ ਨਾਮ ਹੈ ਖੈਬਰ।
ਖੈਬਰ।
ਇਹਨੂੰ ਖੈਬਰ ਤਾਂ ਕਹਿੰਦੇ ਆ ਕਿ ਜਿਹੜਾ ਦਰਰਾ ਖੈਬਰ ਹੈ, ਜਿੱਥੋਂ ਅਫਗਾਨਿਸਤਾਨ ਤੋਂ ਇਨਵੇਡਰਸ ਇੰਡੀਆ 'ਚ ਹਮਲਾਵਰ ਆਉਂਦੇ ਸੀ, ਉਹ ਖੈਬਰ ਦਰੇ 'ਚੋਂ ਐਂਟਰ ਕਰਦੇ ਸੀ ਪੰਜਾਬ ਤੇ। ਜੀ। ਇਹ ਉਸ ਇਲਾਕੇ ਦਾ ਹਥਿਆਰ ਹੈ, ਅਫਗਾਨੀ ਹਥਿਆਰ ਹੈ। ਇਹਨੂੰ ਖੈਬਰ ਤਾਂ ਕਹਿੰਦੇ ਆ, ਇਹ ਉਸ ਇਲਾਕੇ ਦਾ। ਤੇ ਇਹਦੇ ਉੱਤੇ ਅਰਬੀ ਭਾਸ਼ਾ 'ਚ ਲਿਖਿਆ, "ਨੁਸਰਤ ਮਿਨ ਅੱਲਾ ਫਤਿਹ ਕਰੀਬ।"
ਆ ਦਰਸ਼ਕਾਂ ਨੂੰ ਦਿਖਾ ਦਈਏ।
ਹਾਂਜੀ, ਇਹ ਇਨਗ੍ਰੇਵਿੰਗ ਕੀਤੀ ਹੋਈ ਹੈ ਫੌਲਾਦ ਦੇ ਵਿੱਚ। ਜੀ। ਇਹਦੇ ਵਿੱਚ ਅਰਬੀ 'ਚ ਲਿਖਿਆ ਕਿ ਨੁਸਰਤ ਮਿਨ ਅੱਲਾ ਫਤਿਹ ਕਰੀਬ, ਜੀ, ਕਿ ਜੇ ਮੇਰੇ ਅੱਲਾ ਨੇ ਚਾਹਿਆ ਤਾਂ ਜਿੱਤ ਮੇਰੀ ਹੋਊਗੀ। ਮਤਲਬ ਇਹ ਵੀ ਉਹਨਾਂ ਨੇ ਰੱਬ ਤੇ ਛੱਡਿਆ ਜੀ, ਵੀ ਤੁਹਾਡਾ ਕੰਮ ਹੈ ਯੁੱਧ ਕਰਨਾ, ਬਿਲਕੁਲ। ਜਿੱਤ ਰੱਬ ਦੇ ਹੱਥ 'ਚ।
ਸਹੀ ਆ।
ਉਸ ਤੋਂ ਬਾਅਦ ਖੰਡਾ ਆ ਜਾਂਦਾ। ਖੰਡਾ ਅਸੀਂ ਆਮ ਤੌਰ ਤੇ ਦੇਖਦੇ ਹਾਂ ਜਿਵੇਂ ਪੇਂਟਿੰਗਸ ਦੇ ਵਿੱਚ ਜਾਂ ਬਾਬਾ ਦੀਪ ਸਿੰਘ ਜੀ ਦੇ ਹੱਥ 'ਚ ਖੰਡਾ ਫੜਿਆ ਹੁੰਦਾ। ਜੀ। ਇਹ ਖੰਡਾ ਜਿਹੜਾ, ਇਹ ਦੋ ਧਾਰੀ ਖੰਡਾ। ਖੰਡੇ ਦਾ ਓਰੀਜਨ ਜਿਹੜਾ ਵਾ, ਉਹ ਜਿਹੜਾ ਖੰਡਾ ਰਾਜਪੂਤੀ ਖੰਡਾ ਆਉਂਦਾ ਸੀ, ਉਹਦੇ 'ਚ ਇੱਕ ਪਾਸੇ ਧਾਰ ਹੁੰਦੀ ਸੀ। ਜੀ। ਉਹ ਤੋਂ ਡਿਵੈਲਪ ਹੁੰਦਾ ਹੁੰਦਾ ਫਿਰ ਇੱਕ ਧਾਰੀ ਖੰਡਾ ਹੋਇਆ, ਫਿਰ ਸਵਾ ਧਾਰੀ, ਡੇਢ ਧਾਰੀ, ਦੋ ਧਾਰੀ। ਦੋ ਧਾਰੀ ਖੰਡਾ ਜਿਹੜਾ ਬਾਅਦ 'ਚ ਮਰਾਠਿਆਂ ਵੱਲੋਂ ਵੀ ਵਰਤਿਆ ਗਿਆ, ਸਿੱਖਾਂ 'ਚ ਵੀ ਵਰਤਿਆ ਗਿਆ। ਜੀ। ਓਰੀਜਨਲ ਜਿਹੜਾ ਖੰਡਾ ਓਲਡ ਆਉਂਦਾ, ਉਹ ਇੱਕ ਧਾਰੀ ਖੰਡਾ ਇਦਾਂ ਦਾ ਆਉਂਦਾ।
ਇਹ ਪੁਰਾਣਾ ਖੰਡਾ।
ਹਾਂਜੀ, ਇਹਦੇ ਵਿੱਚ ਇਹ ਉਸ ਤੋਂ ਪਹਿਲਾਂ ਦਾ ਮਤਲਬ ਵਰਜਨ ਹੈ, ਜਿਹਦੇ 'ਚ ਇੱਕ ਪਾਸੇ ਧਾਰ ਹੈ। ਇਹ ਇੱਕ ਧਾਰੀ ਖੰਡਾ। ਇਹ 'ਚ ਸਵਾ ਧਾਰੀ ਵੀ ਆਉਂਦਾ, ਡੇਢ ਧਾਰੀ ਵੀ ਆਉਂਦਾ, ਦੋ ਧਾਰੀ। ਇਹ ਇੱਥੇ ਦੋ ਖੰਡੇ ਅੱਜ ਮੈਂ ਦਿਖਾਏ ਆ। ਜੀ।
ਇਸ ਤੋਂ ਬਾਅਦ ਤੇਗੇ ਦੀਆਂ ਅਲੱਗ-ਅਲੱਗ ਕਿਸਮਾਂ ਵਾ ਕਿ ਤੇਗੇ ਦੇ ਅਲੱਗ-ਅਲੱਗ ਤਰ੍ਹਾਂ ਦੇ ਪੀਰੀਅਡ।
ਜੀ।
ਇਹ ਮਹਾਰਾਜਾ ਰਣਜੀਤ ਸਿੰਘ ਦੇ ਪੀਰੀਅਡ ਦੀ ਇੱਕ ਤੇਗਾ ਜਿਹਦੇ ਉੱਤੇ ਇੱਥੇ ਡੇਟ ਲਿਖੀ ਹੈ, ਅਕਾਲ ਸਹਾਇ, ਉੱਤੇ ਡੇਟ ਪਈ ਹੋਈ ਹੈ 1839।
ਜੀ। ਅੱਛਾ, ਇਹ 1839 ਦਾ।
39 ਸੰਮਤ।
ਸੰਮਤ।
ਹਾਂਜੀ।
ਇਹ ਜਦੋਂ ਮਤਲਬ ਕਹਿ ਸਕਦੇ।
ਹਾਂ, ਇਹ ਸਿੱਖ ਪੀਰੀਅਡ ਦਾ ਇਹਨੂੰ ਕਹਿ ਸਕਦੇ ਹਾਂ ਅਸੀਂ ਵੀ ਜਦੋਂ ਸਿੱਖਾਂ ਦਾ, ਮਿਸਲਾਂ ਦਾ ਰਾਜ ਸੀ, ਸਿੱਖਾਂ ਦਾ ਰਾਜ ਸੀ, ਇਹ ਉਦੋਂ ਦਾ ਖੰਡਾ।
ਜੀ।
ਇਹ ਇੱਕ ਹਥਿਆਰ ਹੈ, ਇਹਨੂੰ ਸੂਸਨ ਪੱਟਾ ਵੀ ਕਹਿੰਦੇ ਆ।
ਹੂੰ।
ਕਾਤੀ ਦੀ ਇੱਕ ਕਿਸਮ ਹੈ ਜਿਹਦੇ 'ਚ ਇਹਦਾ ਬਲੇਡ ਜਿਹੜਾ ਉਹ ਇਦਾਂ ਘੁਮਾ ਕੇ ਐਸ ਟਾਈਪ ਹੈ, ਅੰਦਰੂਨੀ ਧਾਰ ਹੈ।
ਹਾਂ। ਜੀ।
ਆਮ ਤੌਰ ਤੇ ਬਾਹਰ ਹੁੰਦੀ ਹੈ, ਇਹਦੇ ਅੰਦਰ ਧਾਰ ਇੱਧਰ। ਤੇ ਇਹਦੇ ਤੇ ਗੁਰਮੁਖੀ 'ਚ ਲਿਖਿਆ ਹੈ, ਧੁੰਮਿਓ ਕਟਕ ਮੈਂ ਝਟਕ ਦੇ ਕਛੂ ਨਾ ਸੰਕ ਵਿਚਾਰ, ਗਾਹਤ ਭਇਓ ਸਭ ਬੜ ਨਟ ਬੜੇ ਬਾਹਤ ਭਇਓ ਹਥਿਆਰ।
ਜੀ। ਹੂੰ।
ਇਹ ਗੁਰਮੁਖੀ 'ਚ ਇਨਗ੍ਰੇਵਿੰਗ ਕੀਤੀ ਹੋਈ ਹੈ ਔਰ ਇਹ ਬਹੁਤ ਪੁਰਾਣਾ 200 250 ਸਾਲ ਦਾ ਪੀਰੀਅਡ ਹੈ ਇਹਦਾ।
ਹੂੰ। ਜੀ।
ਇਸ ਤੋਂ ਬਾਅਦ ਆ ਜਾਂਦੇ ਆ ਜੀ ਜਿਹੜੀ ਤੁਸੀਂ ਗੱਲ ਕੀਤੀ ਸੀ ਤਲਵਾਰ ਦੀ।
ਤਲਵਾਰ।
ਇਹ ਤਲਵਾਰ ਦੀ ਕਿਸਮ ਹੈ।
ਇਹ ਜ਼ਿਆਦਾ ਮਤ ਕਵਰ ਥਾਂ ਕਵਰ ਕਰਦੀ ਹੋ।
ਹਾਂਜੀ, ਇਹ ਅੱਗੇ ਜਾ ਕੇ ਅੱਗੋਂ ਬੈਂਡ ਹੋ ਜਾਂਦੀ ਹੈ। ਪਹਿਲਾਂ ਸਿੱਧਾ ਜਾ ਰਿਹਾ ਬਲੇਡ, ਫਿਰ ਉਸ ਤੋਂ ਬਾਅਦ ਇਹਦੀਆਂ ਕਿਸਮਾਂ ਅਲੱਗ-ਅਲੱਗ ਤਲਵਾਰ ਦੀਆਂ ਨਾਰਥ ਇੰਡੀਆ ਦੀਆਂ ਵੀ ਆਈਆਂ, ਦੱਖਣੀ ਤਲਵਾਰ ਵੀ ਆਉਂਦੀ ਆ ਜਿਹੜੀ ਹੈਦਰਾਬਾਦ ਸਾਈਡ ਤੇ ਬਣਦੀ ਸੀ।
ਜੀ। ਹੂੰ।
ਸਿਰੋਹੀ ਰਾਜਸਥਾਨ 'ਚ ਵੀ ਬਣਦੀ ਆ, ਉਹਨੂੰ ਸਿਰੋਹੀ ਦਾ ਨਾਂ ਦਿੱਤਾ ਜਾਂਦਾ, ਉਹਨਾਂ ਦੀ ਆਪਣੀ ਇੱਕ ਪਾਰਟਿਕੂਲਰ ਕਿਸਮ ਹੈ।
ਜੀ।
ਤੇ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਇਹ 'ਚ ਅਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਦੋਂ ਮੈਂ ਸਕੂਲਾਂ ਕਾਲਜਾਂ 'ਚ ਬੱਚਿਆਂ ਨੂੰ ਦਿਖਾਉਂਦਾ, ਉਹਨਾਂ ਨੂੰ ਦੱਸਦਾ ਵੀ ਹਥਿਆਰ ਕਿਹੜੇ-ਕਿਹੜੇ ਸੀ, ਉਹਨਾਂ ਦੇ ਕੀ ਕੀ ਯੂਜ਼ ਹੁੰਦਾ ਸੀ। ਹਰ ਹਥਿਆਰ ਦਾ ਅਲੱਗ ਵਾਰ ਹੁੰਦਾ, ਸਾਰੇ ਹਥਿਆਰ ਇੱਕ ਤਰੀਕੇ ਨਾਲ ਨਹੀਂ ਚਲਾਏ ਜਾਂਦੇ, ਉਹਨਾਂ ਨੂੰ ਚਲਾਉਣ ਦਾ ਢੰਗ ਵੀ ਅਲੱਗ ਹੈ।
ਹੂੰ। ਇੱਕ ਤੁਸੀਂ ਮੈਨੂੰ ਦੱਸਦੇ ਸੀ ਵੀ ਅਸ਼ਤਰ ਤੇ ਸ਼ਸਤਰ ਚ ਅੰਤਰ।
ਹਾਂਜੀ, ਇਹ ਸਾਰੇ ਸ਼ਸਤਰ ਨੇ ਜਿਹੜੇ ਦਿਖਾ ਰਿਹਾ।
ਹੂੰ।
ਸ਼ਸਤਰ ਉਹ ਹੈ ਜਿਹੜਾ ਹੱਥ 'ਚ ਫੜ ਕੇ ਆਪਾਂ ਆਹਮੋ ਸਾਹਮਣੇ ਲੜਦੇ ਹਾਂ, ਬਾਈ ਹੈਂਡ ਆਹਮੋ ਸਾਹਮਣੇ ਲੜਾਈ ਹੁੰਦੀ 1 to 1।
ਹੂੰ। ਹੂੰ।
ਅਸਤਰ ਹੁੰਦਾ ਜਿਹੜਾ ਛੱਡ ਕੇ ਮਾਰਿਆ ਜਾਂਦਾ, ਨੇਜਾ ਤੀਰ ਹੋਇਆ, ਜਿਹੜੀਆਂ ਜਿਹੜੀਆਂ ਚੀਜ਼ਾਂ ਛੱਡ ਕੇ ਮਾਰੀਆਂ ਜਾਂਦੀਆਂ ਉਹ ਅਸਤਰ, ਜਿਹੜਾ ਹੱਥ 'ਚ ਫੜ ਕੇ ਚਲਾਇਆ ਜਾਂਦਾ ਉਹ ਸ਼ਸਤਰ।
ਜਿਵੇਂ ਤੀਰ। ਹੂੰ। ਹੂੰ। ਹਾਂ, ਇਹ ਪਤਾ ਨਹੀਂ ਸੀਗਾ ਮੈਨੂੰ ਵੀ, ਨਹੀਂ ਸੀ ਪਤਾ ਇਹ।
ਹਾਂਜੀ, ਇਹ ਇੱਕ ਸਟੇਟ ਦੀ ਹੈ ਜੀ, ਪਟਿਆਲਾ ਸਟੇਟ ਦੇ ਸਿਪਾਹੀ ਦੀ ਤਲਵਾਰ ਆ, ਉਹਦਾ ਉੱਤੇ ਨੰਬਰ ਲਿਖਿਆ ਹੋਇਆ।
ਜੀ।
ਇਹਨੂੰ ਰਿਆਸਤੀ ਤਲਵਾਰ ਕਹਿੰਦੇ ਆਪਾਂ।
ਜੀ।
ਇਹਦਾ ਉੱਤੇ ਨੰਬਰ ਲਿਖਿਆ ਹੋਇਆ।
ਥੋੜਾ ਜਿਹਾ ਡਲ ਫਿੱਕਾ ਪਿਆ ਹੋਇਆ।
ਹਾਂਜੀ, ਉਰਦੂ ਦੇ ਵਿੱਚ ਲੇਕਿਨ ਰਿਆਸਤ ਪਟਿਆਲਾ, ਉਹਦਾ ਨੰਬਰ ਸਿਪਾਹੀ ਦਾ ਲਿਖਿਆ ਹੋਇਆ।
ਹੂੰ। ਜੀ। ਇੱਕ ਤੁਸੀਂ ਮੰਨਦੇ ਹੋ ਵੀ ਲੋਹਾ ਚੰਗਾ ਸੀ ਉਦੋਂ ਜਾਂ ਫੌਲਾਦ?
ਮੈਟਲਰਜੀ ਦੀ ਉਹਨਾਂ ਨੂੰ ਜ਼ਿਆਦਾ ਮਤਲਬ ਪਰਖ ਸੀ, ਜਾਂ ਕਹਿ ਲਓ ਕਿ ਜਿਹੜੇ ਪੁਰਾਣੇ ਸ਼ਸਤਰ ਆਪਾਂ ਨੂੰ ਮਿਲਦੇ ਆ, ਅੱਜ ਕੱਲ੍ਹ ਦੇ ਨਵਾਂ ਸ਼ਸਤਰ ਬਣਵਾਇਆ ਹੋਇਆ ਤੇ ਪੁਰਾਣੇ ਸ਼ਸਤਰ ਦੇ ਲੋਹੇ ਦਾ ਫਰਕ ਆ।
ਹੂੰ।
ਉਹਨਾਂ ਨੂੰ ਉਹਦੀ ਕਾਰਬਨ ਕੰਟੈਂਟ, ਉਹਦੀ ਹਾਰਡਨੈਸ, ਉਹਦਾ ਪਤਾ ਸੀ ਕਿ ਫੌਲਾਦ ਕਿੱਦਾਂ ਤਿਆਰ ਕਰਨਾ। ਤੇ ਆਹ ਇੱਕ ਕਿਸਮ ਹੈ, ਇਹਨੂੰ ਗੁਰਜ ਕਹਿੰਦੇ ਹਾਂ ਅਸੀਂ।
ਹੂੰ। ਕੀ ਕਹਿੰਦੇ ਜੀ?
ਗੁਰਜ।
ਗੁਰਜ।
ਹਾਂਜੀ, ਇਹ ਪਿੱਛੋਂ ਇੱਦਾਂ ਮੁੱਠਾ ਜਿਹੜਾ ਇਹਦਾ ਉਹ ਤਲਵਾਰ ਵਾਲਾ, ਤੇ ਇਹਦੇ ਅੱਗੇ ਇੱਦਾਂ ਲਾਇਆ ਜਾਂਦਾ।
ਹਾਂਜੀ।
ਇਹ ਜਿਹੜੇ ਟੋਪ ਹੈਲਮਟ ਸੀਗੇ ਉਹ ਤੋੜੇ ਜਾਂਦੇ ਸੀ, ਸਿੱਧਾ ਵਾਰ ਵੀ ਕੀਤਾ ਜਾ ਸਕਦਾ ਸੀ।
ਹਾਂ, ਇਹ ਵਿੱਚੋਂ ਨਿਕਲਦਾ ਸੀ ਜਾਂ ਜਸਟ ਇੱਦਾਂ?
ਨਹੀਂ ਨਹੀਂ, ਇੱਦਾਂ ਹੀ ਸਿੱਧਾ, ਇੱਦਾਂ ਹੀ ਇਹਦਾ ਵਾਰ ਹੁੰਦਾ।
ਆਹ ਇਹ ਮੇਨ ਰੋਲ ਇਹਦੇ ਸੀ ਭੰਨਣ ਨੂੰ।
ਹਾਂਜੀ, ਇਹਦਾ ਇਹ ਭੰਨਣ ਲਈ ਹੁੰਦਾ ਸੀ।
ਦੇਖੋ ਦਰਸ਼ਕੋ, ਨੋਟ ਕਰਨ ਵਾਲੀ ਗੱਲ ਆ।
ਇਹ ਸਾਊਥ ਇੰਡੀਆ ਦਾ ਵੈਪਨ ਹੈ ਜੀ।
ਹਾਂਜੀ।
ਹਾਂਜੀ, ਇਹ ਸਾਊਥ ਦਾ ਵੈਪਨ ਹੈ। ਇਹ ਜਿਹੜਾ ਇਹ ਮਤਲਬ ਇਹਦਾ ਵਾਰ ਜਿਹੜਾ ਇਹ ਬਹੁਤ ਖਤਰਨਾਕ ਹਥਿਆਰ ਆ, ਕਿਉਂਕਿ ਇਹਦੇ ਨਾਲ ਇਹ ਗਰਦਨ ਲਾਹ ਹੀ ਦਿੰਦੇ ਸੀ।
ਹੂੰ। ਇਹ ਹਜੇ ਵੀ ਮੈਂ ਦੇਖਿਆ ਉੱਥੇ।
ਹਾਂਜੀ, ਸਾਊਥ 'ਚ ਹੀ ਇਹ ਚੱਲਦੇ ਜੀ।
ਜੀ ਜੀ।
ਇਹ ਸਿੱਖ ਪੀਰੀਅਡ ਦਾ ਇੱਕ ਸ਼ਸਤਰ ਹੈ ਜੀ। ਇਹਦਾ ਬਲੇਡ ਅਲੱਗ ਕਿਸਮ ਦਾ, ਬਿਲਕੁਲ ਖੰਡੇ ਵਾਂਗੂ ਪਹਿਲਾਂ ਸਿੱਧਾ ਜਾ ਕੇ ਅੱਗੋਂ ਚਾਂਦ ਦੀ ਸ਼ੇਪ, ਚੰਦਰਮਾ ਦੀ ਸ਼ੇਪ ਦੇ ਵਿੱਚ।
ਹਾਂ, ਦੇਖੋ ਥੋੜਾ ਜਿਹਾ ਉਹਨਾਂ ਨੇ ਪਾਤਾ।
ਹਾਂਜੀ, ਚੰਦਰਮਾ ਦੀ ਸ਼ੇਪ 'ਚ ਕਟਿੰਗ ਕੀਤੀ ਹੋਈ ਹੈ ਇਹਦੀ ਵੀ ਇਹ ਅੱਗੋਂ ਇੱਦਾਂ ਮਾਰ ਕੇ ਇਹ ਵੀ ਐਂਡ ਦੇ ਵਿੱਚ ਜਾ ਕੇ ਮਤਲਬ ਮਾਰੂ ਹੋ ਜਾਂਦਾ ਹਥਿਆਰ।
ਹੂੰ ਹੂੰ
ਇਹਦੇ ਵਿੱਚ ਤਲਵਾਰ ਦੀਆਂ, ਕਿਰਪਾਨ ਦੀਆਂ ਅਲੱਗ-ਅਲੱਗ ਕਿਸਮਾਂ ਆ ਗਈਆਂ।
ਕਿਸਮਾਂ ਨੇ ਵੈਰਾਈਟੀ ਪਈ ਹੈ ਤੁਹਾਡੇ।
ਫਿਰ ਉਹਨਾਂ ਦੇ ਬਣਾਉਣ ਵਾਲੇ ਨੇ ਉਹਨੂੰ ਕਿੰਨੇ ਸ਼ੌਂਕ ਨਾਲ ਬਣਾਉਂਦਾ ਸੀ ਕਿ ਉਹਦੇ ਵਿੱਚ ਕਿਸੇ ਨੇ ਮੀਨਾਕਾਰੀ ਕੀਤੀ ਹੈ, ਚਾਂਦੀ ਦਾ ਕੰਮ ਕਰਤਾ, ਕੋਈ ਸੋਨੇ ਦਾ ਕੰਮ ਕਰਤਾ।
ਆ ਦਰਸ਼ਕਾਂ ਨੂੰ ਦਿਖਾ ਦਈਏ ਮਾੜਾ ਜਿਹਾ।
ਇਹ ਸਾਰੇ ਇਹਦੇ 'ਤੇ ਜਿਹੜੀ ਨਕਾਸ਼ੀ ਕੀਤੀ ਗਈ ਹੈ, ਚਾਂਦੀ ਨਾਲ ਕੀਤੀ ਗਈ ਹੈ।
ਆ ਦੇਖੋ ਦਰਸ਼ਕੋ, ਚਾਂਦੀ ਦੇ ਨਾਲ ਨਿਕਾਸੀ ਕੀਤੀ ਗਈ ਹੈ ਇਹਦੇ ਤੇ।
ਕੋਫਤਕਾਰੀ ਦਾ ਕੰਮ ਸਾਰਾ ਕੀਤਾ ਗਿਆ।
ਉਹ ਕਿੰਨੀ ਰੀਝ ਨਾਲ ਕਰਦੇ ਸੀ ਕੰਮ ਹਨਾ ਉਹਨਾਂ ਵੇਲਿਆਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਇਹ ਵੀ ਸਾਰਾ ਚਾਂਦੀ ਦਾ ਕੰਮ ਹੈ ਜੀ।
ਜੀ, ਕਮਾਲ ਸੀ
ਇਹਦਾ 200 ਤੋਂ 250, 300 ਸਾਲ ਦਾ ਪੀਰੀਅਡ ਹੈ।
ਜੀ।
ਇਹ ਜਿਹੜੀਆਂ ਤਲਵਾਰਾਂ ਜਿਵੇਂ ਇਹ ਕਿਸੇ ਨੇ ਬਹੁਤ, ਇਹ ਇੱਕ ਜਾਨਵਰ ਦੇ ਸਿੰਗ ਤੋਂ ਤਿਆਰ ਕੀਤੀ ਗਈ। ਇਹਨੂੰ ਹਾਥੀ ਬਣਾਇਆ ਗਿਆ, ਜਿਵੇਂ ਹਾਥੀ ਦੀ ਸੁੰਡ ਬਣਾ ਕੇ ਐਲੀਫੈਂਟ।
ਅੱਛਾ, ਹਾਂ, ਡਿਜ਼ਾਈਨ ਦਿੱਤਾ ਉਹਨੂੰ ਹਨਾ। ਆ ਦੇਖੋ ਦਰਸ਼ਕੋ।
ਹਾਂਜੀ, ਉਹਨਾਂ ਨੇ ਕੰਮ ਕੀਤਾ। ਇਹ ਜਾਨਵਰ ਦੇ ਸਿੰਗ ਤੋਂ ਤਿਆਰ ਹੋਇਆ ਹੈਂਡਲ।
ਹੂੰ, ਕਮਾਲ।
ਫਿਰ ਜਿੱਦਾਂ ਬ੍ਰਿਟਿਸ਼ ਆਏ, ਉਸ ਤੋਂ ਬਾਅਦ ਜਿਹੜੀਆਂ ਬ੍ਰਿਟਿਸ਼ ਸੋਰਡਸ ਆਉਣੀਆਂ ਸ਼ੁਰੂ ਹੋਈਆਂ, ਇਹਨਾਂ ਨੂੰ ਫਿਰੰਗੀ ਵੀ ਕਿਹਾ ਜਾਂਦਾ।
ਫਰੰਗੀ, ਅੱਛਾ।
ਫਰੰਗੀ, ਤੇ ਕਿਉਂਕਿ ਇਹ ਯੂਰਪੀਅਨ ਬਲੇਡਸ ਦੀ ਨਕਲ ਸੀ, ਯੂਰਪੀਅਨ ਬਲੇਡਾਂ ਦੀ ਨਕਲ ਤੇ ਇੰਡੀਆ 'ਚ ਤਲਵਾਰਾਂ ਤਿਆਰ ਹੋਈਆਂ, ਇਹ ਫਿਰੰਗੀ ਕਹਾਉਂਦੀ ਹੈ।
ਜੀ ਜੀ। ਇਹ ਫਰੰਗੀ, ਫਰੰਗੀ ਆਪਾਂ ਅੰਗਰੇਜ਼ਾਂ ਨੂੰ ਆਮ ਕਹਿ ਦਿੰਦੇ ਹੁੰਦੇ ਆ।
ਹਾਂਜੀ, ਫਰੰਗੀ ਅੰਗਰੇਜ਼ਾਂ ਨੂੰ ਕਹਿੰਦੇ ਆ, ਉਸ ਦੌਰ ਦੀਆਂ ਜਿਹੜੀਆਂ ਤਲਵਾਰਾਂ ਸੀ।
ਆ ਮੈਂ ਦਰਸ਼ਕਾਂ ਨੂੰ ਇੱਕ ਵਾਰ ਦਿਖਾ ਦਿਆਂ ਚੰਗੀ ਤਰ੍ਹਾਂ। ਇਹ ਆਕਾਰ ਪੱਖੋਂ ਜ਼ਿਆਦਾ ਲੰਮੀ ਹੈ,
ਹਾਂਜੀ, ਇਹ ਯੂਰਪੀਅਨ ਸਟਾਈਲ ਹੈ।
ਯੂਰਪੀਅਨ ਸਟਾਈਲ ਆ ਹਨਾ।
ਹਾਂਜੀ, ਜਿਵੇਂ ਇਹ ਜਿਹੜੀ ਇਹ ਕਿਰਚ ਹੈ, ਇਹ ਸੋਰਡ ਆਫ ਆਨਰ ਹੈ ਕਿੰਗ ਜਾਰਜ 6 ਦੀ, ਸੈਕੰਡ ਵਰਲਡ ਵਾਰ ਦੀ, ਇੰਗਲੈਂਡ ਦਾ ਬ੍ਰਿਟਿਸ਼ ਕਰਾਊਨ ਆ ਉੱਤੇ।
ਦੇਖੋ, ਆ ਲੱਗਿਆ ਹੋਇਆ ਕਰਾਊਨ ਤੇ
ਹਾਂਜੀ, ਤੇ ਜਾਰਜ ਦਾ ਇਨਸਿਗਨੀਆ ਬਣਿਆ ਹੋਇਆ, ਕਿੰਗ ਜਾਰਜ ਦਾ, ਤੇ ਇਹਦੇ ਉੱਤੇ ਵੀ ਇੱਥੇ ਤਾਜ ਬਣਾ ਕੇ ਇੰਗਲੈਂਡ ਦਾ ਤਾਜ ਤੇ ਉਹਦੀ ਕੋਟ ਆਫ ਆਰਮਸ ਬਣੇ ਆ।
ਜੀ ਜੀ।
ਨਾਲ ਇਹਦੇ ਉੱਤੇ ਬਣਾਉਣ ਵਾਲੀ ਕੰਪਨੀ ਦਾ ਲਿਖਿਆ ਹੋਇਆ, ਵਿਲਕਿਨਸਨ ਸੋਰਡ ਕੰਪਨੀ ਲੰਡਨ। ਇਹ ਇੰਗਲੈਂਡ ਦੀ ਬਣੀ ਸੈਕੰਡ ਵਰਲਡ ਵਾਰ ਦੀ, ਜਿਹੜੀ ਕਿੰਗ ਜਾਰਜ 6 ਦਾ ਉੱਤੇ ਇਨਸਿਗਨੀਆ ਬਣਾ ਕੇ ਉਹਦਾ ਇੰਗਲੈਂਡ ਦਾ ਕਰਾਊਨ ਬਣਿਆ ਹੋਇਆ।
ਹੂੰ, ਜੀ ਜੀ। ਇਹ ਕਰਚ ਕਹਿੰਦੇ ਆ।
ਹਾਂਜੀ, ਇਹ ਕਿਰਚ ਹੈ। ਇਹਦੀ ਜਿਹੜੀ ਬਲੇਡ ਹੈ, ਇਹ ਜਸਟ ਸਪਰਿੰਗ ਸਟੀਲ ਵਾਂਗੂ ਇੱਦਾਂ ਮੁੜ ਕੇ ਬਿਲਕੁਲ ਫੇਰ ਸਿੱਧੀ ਹੋ ਜਾਂਦੀ ਹੈ।
ਹੂੰ, ਇਹ ਮਤਲਬ ਇਹਦਾ ਰੋਲ ਕੀ ਹੁੰਦਾ ਸੀਗਾ ਇਹਦਾ?
ਇਹ ਸੋਰਡ ਆਫ ਆਨਰ ਹੈ। ਇਹ ਆਰਮੀ 'ਚ ਜਦੋਂ ਆਪਾਂ ਸੋਰਡ ਆਫ ਆਨਰ ਹੁੰਦੀ ਹੈ ਸਲਾਮੀ ਲੈਣ ਲਈ, ਉਦੋਂ ਦਿੱਤੀ ਜਾਂਦੀ ਸੀ, ਪ੍ਰੈਜੈਂਟੇਸ਼ਨ ਸੋਰਡ।
ਜੀ ਜੀ, ਇੱਦਾਂ। ਓਕੇ। ਜੀ ਜੀ
ਇਹ ਲੜਾਈ ਵਾਲੀਆਂ ਜਿਹੜੀਆਂ ਕਿਰਚਾਂ ਆ ਗਈਆਂ, ਇਹ ਬਰੇਲੀ 'ਚ ਇੰਡੀਆ 'ਚ ਤਿਆਰ ਹੁੰਦੀ ਸੀ।
ਜੀ।
ਇਹ ਬਰੇਲੀ ਦੀ, ਜਿਵੇਂ ਉਹ ਲੰਡਨ ਦੀ ਹੈ, ਇਹ ਕਿਰਚ ਬਰੇਲੀ ਦੀ ਹੈ।
ਹੂੰ, ਸਹੀ ਆ।
ਇੱਕ ਹੋਰ ਬਹੁਤ ਰੇਅਰ ਹੈ, ਅੱਲਾ ਦਿੱਤਾ ਫਜ਼ਲ ਇਲਾਹੀ ਐਂਡ ਕੰਪਨੀ ਸਿਆਲਕੋਟ। ਇਹ ਪਾਕਿਸਤਾਨ ਬਣਨ ਤੋਂ ਪਹਿਲਾਂ ਕਿਸੇ ਨੇ ਉੱਥੋਂ ਲੈ ਕੇ ਆਂਦੀ ਸੀ।
ਇਹ ਸਿਆਲ
ਇਹ ਸਿਆਲਕੋਟ ਪਾਕਿਸਤਾਨ ਦੀ ਬਣੀ ਹੋਈ।
ਜੀ,
ਸਿਆਲਕੋਟ ਦੀਆਂ ਤਲਵਾਰਾਂ ਬਹੁਤ ਮਸ਼ਹੂਰ ਸੀ।
ਸਿਆਲਕੋਟ।
ਹਾਂਜੀ, ਇਹ ਉੱਤੇ ਨਾਲ ਸਟੈਂਪ ਲੱਗੀ ਹੋਈ ਹੈ ਜਿਸ ਕੰਪਨੀ ਨੇ ਬਣਾਈ ਸੀ, ਅੱਲਾ ਦਿੱਤਾ ਫਜ਼ਲ ਇਲਾਹੀ ਐਂਡ ਕੰਪਨੀ ਸਿਆਲਕੋਟ।
ਹੂੰ, ਦੇਖੋ, ਸਧਾਰਨ ਨਜ਼ਰ 'ਚ ਅਸੀਂ ਕਿਰਪਾਨ ਸਮਝਦੇ ਹਾਂ, ਭਾਵੇਂ ਕਿਰਚ ਪਈ ਹੋਵੇ, ਤੇ ਇੰਨਾ ਫਰਕ ਆ।
ਇਹ ਉੱਥੋਂ ਦੀ ਬਣੀ ਪਾਕਿਸਤਾਨ। ਹਾਂਜੀ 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 ਹਾਂਜੀ। ਇਹ ਸੈਫ ਹੈ ਜੀ।
ਸੈਫ।
ਸੈਫ ਇਹ ਬਿਲਕੁਲ ਇਹ ਵੀ ਸਿੱਧੀ ਹੁੰਦੀ ਹੈ, ਇਹਦੀ ਅੱਗੋਂ ਸਵਾ ਧਾਰ ਹੁੰਦੀ ਹੈ, ਇੱਕ ਧਾਰ ਪੂਰੀ ਹੈ ਇੱਧਰੋਂ, ਇੱਥੋਂ ਅੱਧੀ ਧਾਰ ਹੈ। ਇਹ ਸੈਫ ਦੀਆਂ ਅਲੱਗ-ਅਲੱਗ ਕਿਸਮਾਂ।
ਹੂੰ।